ਮੈਨੂੰ ਵੇਖ ਲੈਣ ਦੇ, ਮੈਨੂੰ ਦੱਸ
ਇਹਦਾ ਸਟੇਟਸ ਬਣਾ।
ਇੱਕ ਤਾਂ ਬਲੂ ਬੜਾ ਸੋਹਣਾ, ਇਹਦਾ ਬਲੂ ਬੜਾ ਸੋਹਣਾ।
ਇਹ ਉਸੇ ਤੇ ਫੋਕਸ ਰੱਖੀ ਬੈਠਾ ਨਾ, ਆਪਾਂ ਕੰਪਲੀਮੈਂਟਸ ਲੈ ਲੈਂਦੇ
ਇਹਦੀ ਮੈਨੂੰ ਹਾਂ, ਉਹ ਮੈਨੂੰ ਦੱਸ ਉਹ ਕਿੰਨੀ ਕੁ ਲੱਗਦੀ ਤੈਨੂੰ ਪ੍ਰਭਾਵੀ ਮੈਂ
ਆ। ਸ਼ਰਟ ਸੋਹਣੀ ਨੀ ਲੱਗਦੀ?
ਇਹ ਸਾਰਾ ਡਾਰਕ ਹੋ ਰੱਖਿਆ ਜਾਂਦਾ, ਫਿਰ ਪੱਗ ਕੋਈ ਹੋਰ ਕਲਰ ਦੀ ਬੰਨ੍ਹਦਾ।
ਕਿਹੜੀ ਬੰਨੀ ਹੈ?
ਸਾਰਾ ਬਲੂ ਹੋ ਰੱਖਿਆ ਆ, ਜਿਵੇਂ ਕਰੀਮ
ਗਾਜਰੀ।
ਕਿਹੜੀ ਦਿਖਾਈ ਸ਼ਰਟ ਡਾਰਕ ਦਿਖਾਈ ਨਹੀਂ ਕਿਹੜੀ?
ਕਲਰ ਦੀ ਬੰਨ੍ਹਦਾ ਜਾਂ ਕੋਈ ਹੋਰ ਬੰਨ੍ਹਦਾ, ਰੈੱਡ ਬੰਨ੍ਹਦਾ। ਆਹ ਇਹਦੀ ਗੱਲ ਕਰਦਾ, ਸਾਰਾ ਬਲੂ ਬਲੂ ਹੋ ਰੱਖਿਆ।
ਹਾਂ
ਰੈੱਡ ਬੰਨ ਲਈਏ?
ਹਾਂ, ਰੈੱਡ ਵੀ ਸੋਹਣੀ ਲੱਗਣੀ।
ਯਾਰ, ਮੈਂ ਤੈਨੂੰ ਇਹ ਨਹੀਂ ਕਿਹਾ ਸੀਗਾ, ਮੈਂ ਤੈਨੂੰ ਇਹ ਨਹੀਂ ਕਿਹਾ ਸੀ ਸੋਹਣੀ ਨਹੀਂ ਲੱਗਦੀ। ਮੈਂ ਤੈਨੂੰ ਇਹ ਕਿਹਾ ਸੀ ਜੇ ਭੈਣ ਦੇ ਇੰਨੇ ਪੈਸੇ ਵੀ ਲਾਉਣੇ ਕੀ ਹਜ਼ਾਰ ਗਿਆਰਾਂ ਸੌ ਲਾਉਣਾ ਤੇ ਭੈਣ ਮਾਡਲ ਵੀ ਉਦਾਂ ਦਾ ਲੈਣਾ ਕਿ ਜਿਵੇਂ ਬਾਜ਼ਾਰੋਂ ਲਈ ਹੁੰਦੀ ਬਿੱਲੇ ਤੋਂ।
ਨਹੀਂ, ਸਟਿਚਿੰਗ ਤੇ ਹਜ਼ਾਰ ਗਿਆਰਾਂ ਸੌ ਲਾਉਣਾ ਵਾ।
ਨਹੀਂ ਨਹੀਂ, ਇਹ ਤਾਂ ਪੁਰਾਣੀ ਸੀ, ਦੋ ਸਾਲ ਹੋ ਗਏ, ਵਿਕੀ ਨਹੀਂ ਪਈ।
ਜਾਂ ਤੇ ਹੋਰ ਯਾਰ ਅੱਠ ਸੌ ਰੁਪਏ ਦਾ ਲੱਗਾ ਹੋਊਗਾ ਨਾ।
ਹਾਂ, ਇਹਨਾਂ ਕੁ ਤਾਂ ਲੱਗਿਆ।
ਤੇ ਫੇਰ ਮੈਂ ਮੈਂ ਇਹਨੂੰ ਮੂਰਖ ਨੇ ਕਿ ਇਹਨਾਂ ਨੂੰ ਜਦੋਂ ਤਾਂ ਆਪਾਂ ਪੈਸੇ ਹੀ ਲਾਉਣੇ ਆ।
ਚਾਰ ਚਾਰ ਪੰਜ ਸੌ, ਪੰਜ ਸੌ ਤੱਕ ਸਟਿਚਿੰਗ
ਨਹੀਂ ਨਹੀਂ, ਚਾਰ ਪੰਜ ਸੌ ਫਿਰ ਮੈਨੂੰ ਮਿਲਦਾ ਵਧੀਆ।
ਬਿੱਲ ਆ ਤੇ ਫਿਰ ਉਹੀ ਗੱਲ, ਫਿਰ ਇੰਨੇ ਪੈਸੇ ਲਾਉਣੇ ਹੀ ਅੱਠ
ਅਗਲੀ ਵਾਰੀ ਜਦੋਂ ਆਪਾਂ ਸਟਿਚ ਕਰਾਵਾਂਗੇ, ਤੇਰੇ ਨਾਲ ਲਿਜਾਊਂਗਾ। ਹੋਰ ਦੱਸ
ਸਟਿਚ ਨਾਲ।
ਮੈਨੂੰ ਇਹ
ਯਾਰ ਮੈਂ ਤੈਨੂੰ ਦੱਸਦਾ, ਸਟਿਚ ਨਾ ਕਰਾ ਤੂੰ ਕਦੀ,
ਕੀ ਕਰਾਵਾਂ?
ਤੂੰ ਹਜੇ ਇਦਾਂ ਦੀਆਂ ਹੀ ਲੈ।
ਉਹ ਨਹੀਂ ਭਰਾਵਾ, ਮਿਲ ਜਾਂਦੀਆਂ ਵਧੀਆ ਮਾਡਲ ਮਿਲ ਜਾਂਦੀਆਂ।
ਮਿਲ ਜਾਂਦੀ। ਐਵੇਂ ਪਤਾ ਕੀ ਗੱਲ ਆ, ਇਹਨੂੰ ਫਿਟਿੰਗ ਦੀ ਪ੍ਰੋਬਲਮ ਆ। ਆ ਵੇਖ,
ਯਾਰ ਇਹਨੂੰ ਪੈਸਿਆਂ ਦੀ ਨਹੀਂ ਕੋਈ ਚੱਕਰ ਹੈਗੀ, ਬਸ ਇਹਨੂੰ ਅਕਲ ਦੀ ਘਾਟ ਆ।
ਇਹਨੂੰ ਮੈਨੂੰ ਲੱਗਦਾ ਜਾਰਾ ਵਾਲਿਆਂ ਦੇ ਲੈ ਕੇ ਜਾਣਾ ਪੈਣਾ।
ਚੱਲ ਯਾਰ, ਉਹ ਬ੍ਰਾਂਡਡ ਹੋ ਜਾਣਾ ਨਾ ਤਾਂ ਹੀ
ਗਿਆਰਾਂ ਵਾਲੇ ਤੇ ਚੱਲ ਜੀ।
ਤੇ ਫਿਰ
ਬ੍ਰਾਂਡਡ। ਇਹ ਕਹਿੰਦਾ ਫਿਟਿੰਗ ਲੈ ਕਰਾਉਣੀ ਆ ਤੇ ਸਵਾਉਣੀ ਆ।
ਇਹਨੂੰ ਮੈਂ ਐ ਕਰੂੰਗਾ, ਸੁਣ, ਇਹਨੂੰ ਮੈਂ ਨਾ ਇੱਕ ਦਿਨ, ਸੁਣ, ਇਹਨੂੰ ਮੈਂ ਇੱਕ ਦਿਨ ਡਿਊਕ ਤੇ ਲੈ ਕੇ ਜਾਊਂਗਾ।
ਯਾਰ ਇੱਥੇ ਪਾ ਕੇ ਤਾਂ ਵੇਖੀ ਇੱਕ ਵਾਰੀ।
ਡਿਊਕ ਦੀਆਂ ਸ਼ਰਟਾਂ ਕਾਰਡ ਕੱਢਦੀਆਂ।
ਉਹ ਡਿਊਟੀ ਕਾਲ ਨਹੀਂ ਹੁੰਦੀ, ਫਿਟਿੰਗ ਨਹੀਂ ਆਉਣੀ।
ਕਹਿੰਦੀ।
ਨਹੀਂ ਨਹੀਂ।